ਹਾਜ਼ਰੀਆਂ ਭਰ ਰਹੇ ਗੁਰੂ ਸਵਾਰਿਓ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ, ਸਿੱਖ ਤਵਾਰੀਖ ਯੋਧਿਆਂ ਦੇ ਨਾਲ, ਸ਼ਹੀਦਾਂ ਦੇ ਨਾਲ ਭਰੀ ਹੋਈ ਹੈ, ਪਰ ਜਦੋਂ ਗੱਲ ਨਿੱਕੀਆਂ ਜਿੰਦਾਂ ਵੱਡੇ ਸਾਕੇ ਦੀ ਆਉਂਦੀ ਹੈ ਤਾਂ ਦੁਨੀਆ ਦਾ ਹਰ ਬੰਦਾ, ਦੁਨੀਆ ਦਾ ਹਰ ਮਨੁੱਖ ਇਹ ਸੋਚਣ ਦੇ ਵਾਸਤੇ ਮਜਬੂਰ ਹੁੰਦਾ ਹੈ ਕਿ ਆਖਰ ਇਹਨਾਂ ਸਾਹਿਬਜ਼ਾਦਿਆਂ ਦੇ ਉੱਤੇ, ਪਾਤਸ਼ਾਹ ਜੀ ਦੇ ਇਹਨਾਂ ਸਾਹਿਬਜ਼ਾਦਿਆਂ ਦੇ ਉੱਤੇ ਕਿਸ ਤਾਕਤ ਦਾ ਹੱਥ ਸੀ, ਜਿਹੜੀਆਂ ਉਮਰਾਂ ਖੇਡਣ ਵਾਲੀਆਂ ਨੇ, ਉਹਨਾਂ ਉਮਰਾਂ ਦੇ ਵਿੱਚ ਉਸ ਵੇਲੇ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਮੁਗਲੀਆ ਸਲਤਨਤ, ਔਰ ਜਿਸ ਸਲਤਨਤ ਦੇ ਵਿੱਚ ਵੱਡਿਆਂ ਵੱਡਿਆਂ ਯੋਧਿਆਂ ਦੀਆਂ ਵੀ, ਰਾਜਿਆਂ ਦੀਆਂ ਹਕੂਮਤ ਨੇ ਪਿੱਠਾਂ ਲਵਾਈਆਂ, ਪਰ ਜਦੋਂ ਇਹ ਹਿੰਦੁਸਤਾਨ ਦੀ ਤਾਕਤ ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਦੇ ਸਾਹਮਣੇ, ਸਾਹਿਬਜ਼ਾਦਿਆਂ ਦੇ ਪਾਸੋਂ, ਸਾਡੇ ਬਾਬਿਆਂ ਦੇ ਪਾਸੋਂ ਆਪਣੀ ਗੱਲ ਮਨਵਾਉਣਾ ਚਾਹੁੰਦੇ ਸਨ, ਤਾਂ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਾਹਮਣੇ ਵਜ਼ੀਰ ਖਾਨ ਤੇ ਔਰੰਗਜ਼ੇਬ ਦੀ ਹਕੂਮਤ ਨੂੰ ਝੁਕਣਾ ਪਿਆ। ਉਹ ਕਿਹੜੀ ਕਲਾ ਸੀ? ਉਹ ਕਲਾ ਸੀ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰਉ ਤੁਮ ਕਉ ਹਰ ਹਰ ਸਦਾ ਭਜੋ ਜਗਦੀਸ਼। ਸਾਹਿਬਜ਼ਾਦਿਆਂ ਦੇ ਮਾਤਾ ਜੀ ਅਤੇ ਦਾਦੀ ਜੀ, ਦਾਦੀ ਮਾਤਾ ਗੁਜਰ ਕੌਰ ਘਰ ਦੇ ਵਿੱਚ, ਕਿਉਂਕਿ ਉਹ ਕਲਗੀਧਰ ਪਾਤਸ਼ਾਹ ਜੀ ਦੇ ਫਰਜ਼ੰਦ ਨੇ, ਉਹਨਾਂ ਨੂੰ ਜਿਹੜੀ ਗੁੜ੍ਹਤੀ ਘਰ ਦੇ ਵਿੱਚੋਂ ਮਿਲੀ ਔਰ ਜੋ ਮਾਹੌਲ ਮਿਲਿਆ ਆਨੰਦਪੁਰ ਸਾਹਿਬ ਦਾ, ਉਹਨਾਂ ਸਾਹਿਬਜ਼ਾਦਿਆਂ ਨੂੰ ਇਹ ਗੁਰੂ ਦੀ ਬਖਸ਼ਿਸ਼ ਰਹਿਮਤ ਕਿ ਇੰਨੇ ਜ਼ਿਆਦਾ ਅੰਦਰੋਂ ਤਗੜੇ ਬਲਵਾਨ ਆਤਮਿਕ ਤੌਰ ਤੇ ਕੀਤਾ ਕਿ ਮੁਗਲੀਆ ਹਕੂਮਤ ਹਾਰੀ ਤੇ ਸਾਹਿਬਜ਼ਾਦਿਆਂ ਦੀ ਫਤਿਹ ਹੋਈ। ਅੱਜ ਜਦੋਂ ਆਪਾਂ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਖੜੇ ਬੈਠੇ, ਔਰ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ। ਮਾਵਾਂ ਭੈਣਾਂ, ਮੈਂ ਬਾਹਰ ਵੇਖਿਆ ਬਹੁਤ ਦੂਰ ਤੱਕ ਸੰਗਤ, ਲੰਘਿਆ ਨਹੀਂ ਜਾਂਦਾ। ਛੋਟੇ ਛੋਟੇ ਭੁਝੰਗੀ ਬੱਚੇ, ਬਜ਼ੁਰਗ, ਮਾਵਾਂ ਭੈਣਾਂ, ਅੱਜ ਆਪਾਂ ਜਦੋਂ ਇਸ ਮੁਬਾਰਕ ਧਰਤੀ ਦੇ ਉੱਤੇ ਬੈਠੇ ਹਾਂ ਤਾਂ ਇਹ ਗੱਲ ਪੱਲੇ ਬੰਨ੍ਹ ਕੇ ਲੈ ਜਾਣੀ ਆ, ਸਾਡੇ ਘਰੇ ਭਾਵੇਂ ਪੁੱਤਰ ਹੈ ਜਾਂ ਧੀ ਹੈ, ਉਹਨਾਂ ਨੂੰ ਜਦੋਂ ਵੀ ਬੱਚਿਆਂ ਨੂੰ ਕੁਛ ਬੋਲੀਏ, ਰਾਤ ਨੂੰ ਸੌਣ ਲੱਗਿਆਂ, ਦਿਨ ਵਿੱਚ ਗੱਲਾਂ ਕਰਦਿਆਂ, ਜਦੋਂ ਬੱਚੇ ਨੂੰ ਸਮਝ ਪੈਣ ਲੱਗ ਪਵੇ, ਆਪਾਂ ਛੋਟੇ ਛੋਟੇ ਬੱਚਿਆਂ ਨੂੰ ਸਿਖਾਉਂਦੇ ਹਨ, ਤਾਂ ਉਸ ਸਿਖਾਉਣ ਦੇ ਵਿੱਚ ਗੁਰੂ ਦੀ ਸਿੱਖਿਆ ਹੋਵੇ। ਸਾਡੇ ਬੱਚਿਆਂ ਨੂੰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਨਾਮ ਇਹ ਦ੍ਰਿੜ ਕਰਵਾਏ ਜਾਣ, ਇਹ ਚੇਤੇ ਕਰਵਾਏ ਜਾਣ ਔਰ ਗੁਰੂ ਦੀ ਬਾਣੀ, ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ, ਵਾਹਿਗੁਰੂ ਜਦੋਂ ਕੰਨਾਂ ਦੇ ਰਾਹੀਂ, ਪਹਿਲਾਂ ਬੱਚੇ ਬੋਲਦੇ ਨਹੀਂ ਹੁੰਦੇ ਪਰ ਸੁਣਦੇ, ਕੰਨਾਂ ਦੇ ਰਾਹੀਂ ਅੰਦਰ ਗੁਰਬਾਣੀ ਤੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਨਾਮ ਜਾਣਗੇ, ਤਾਂ ਜਦੋਂ ਅੰਦਰ ਸਾਹਿਬਜ਼ਾਦਿਆਂ ਦੇ ਨਾਮ ਕੰਨਾਂ ਦੇ ਰਾਹੀਂ ਗੁਰਬਾਣੀ ਜਾਵੇਗੀ ਤਾਂ ਸਾਡੇ ਬੱਚੇ ਜ਼ਿੰਦਗੀ ਦੇ ਵਿੱਚ ਇੱਕ ਤੇ ਮੁਸ਼ਕਲਾਂ ਤੋਂ ਘਬਰਾਉਣਗੇ ਨਹੀਂ, ਦੂਜਾ ਹਾਲਾਤ ਜਿਵੇਂ ਦੇ ਮਰਜ਼ੀ ਆ ਜਾਣ ਉਹ ਸਿੱਖੀ ਤੋਂ ਦੂਰ ਨਹੀਂ ਹੋਣਗੇ। ਅਸਲ ਦੇ ਵਿੱਚ ਆਪਾਂ ਜਿਹੜਾ ਮਾਹੌਲ ਵੇਖ ਰਹੇ ਅੱਗੇ ਨਾਲੋਂ ਬਹੁਤ ਬਦਲਿਆ ਹੈ, ਪਰ ਇਹ ਮਾਹੌਲ ਇਹੀ ਤਰੀਕਾ ਹੈ। ਸਿੱਖੀ ਦੇ ਵਿੱਚ ਸਾਖੀ ਦੀ ਗੱਲ ਹੈ, ਝਾਕੀ ਦੀ ਗੱਲ ਨਹੀਂ ਹੈ। ਥੋੜਾ ਜਿਹਾ ਇਹਨੂੰ ਸਮਝਣਾ ਪੈਣਾ। ਸਿੱਖੀ ਕਦੀ ਵੀ ਝਾਕੀਆਂ ਦੇ ਰਾਹੀਂ ਨਹੀਂ ਫੈਲੀ, ਸਾਖੀਆਂ ਦੇ ਰਾਹੀਂ ਫੈਲੀ। ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਜਦੋਂ ਲਾਉਂਦੇ ਆ ਤਾਂ ਮੈਨੂੰ ਪਤਾ ਪਹਿਲਾਂ ਇੱਕ ਕਿਤਾਬ ਹੁੰਦੀ ਸੀ ਸਚਿੱਤਰ ਤਸਵੀਰਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਵੀ ਛਾਪਦੀ ਆ। ਉਹ ਸਾਖੀਆਂ ਵਾਲੀ ਉਹਦੇ ਵਿੱਚ ਵੀ ਤੇ ਕੁਛ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਆਮ ਬੋਰਡਾਂ ਦੇ ਉੱਤੇ ਵੀ ਇਹੀ ਲੱਗੀਆਂ ਹੁੰਦੀਆਂ ਸੀ, ਦਿਲ ਨੂੰ ਖਿੱਚਦੀਆਂ। ਪਰ ਜਦੋਂ ਤੋਂ ਐਨੀਮੇਸ਼ਨ ਫਿਲਮਾਂ ਦਾ ਜ਼ੋਰ ਆਇਆ, ਅਸੀਂ ਸਾਰੇ ਬੋਰਡਾਂ ਦੇ ਉੱਤੇ ਵੀ ਐਨੀਮੇਸ਼ਨ ਤਸਵੀਰਾਂ ਲਾ ਰਹੇ ਹਾਂ। ਇਹ ਇੱਕ ਆਪਣੇ ਆਪ ਦੇ ਵਿੱਚ ਬੁੱਤ ਪੂਜਾ ਹੈ।
ਇਹਨਾਂ ਗੱਲਾਂ ਤੋਂ ਅਸੀਂ ਬਚਣਾ ਵੀ ਔਰ ਚੇਤੇ ਰੱਖਣਾ ਹੈ। ਆ ਥੋੜੇ ਦਿਨ ਹੋਏ ਫਿਲਮ ਬਣਾਈ ਇੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ, ਔਰ ਉਹ ਮਨਜ਼ੂਰੀ ਲੈਣ ਦੇ ਲਈ ਆਏ ਤੇ ਕਹਿੰਦੇ ਜੀ ਪ੍ਰਭਾਵ ਬੜਾ ਪੈਂਦਾ ਹੈ, ਪਰ ਜਿਹੜੇ ਉਹ ਮਾਲਕ ਸਨ, ਨਾ ਕੜਾ ਪਾਇਆ, ਨਾ ਸਿਰ ਤੇ ਕੇਸ, ਨਾ ਦਾੜ੍ਹੀ। ਤੇ ਮੈਂ ਆਖਿਆ ਜੀ ਤੁਹਾਡੇ ਤੇ ਪ੍ਰਭਾਵ ਕਿਉਂ ਨਹੀਂ ਪਿਆ? ਤੁਹਾਡੇ ਤੇ ਵੀ ਅਸਰ ਹੋਣਾ ਚਾਹੀਦਾ ਸੀ ਕਿ ਇਕੱਲੀ ਮਾਇਆ ਹੀ ਕਮਾਈ ਆ। ਤਾਂ ਆਹ ਵਾ ਸਿੱਖੀ ਦਾ ਤਰੀਕਾ, ਸੰਗਤ ਘਰ ਦੇ ਵਿੱਚ ਵੀ ਤੇ ਗੁਰੂ ਕੀਆਂ ਸਾਖੀਆਂ, ਸਾਹਿਬਜ਼ਾਦਿਆਂ ਦੀਆਂ ਸਾਖੀਆਂ ਬਚਪਨ ਤੋਂ ਬੱਚਿਆਂ ਨੂੰ ਦੱਸਣੀਆਂ, ਤੇ ਜਦੋਂ ਕੰਨਾਂ ਦੇ ਰਾਹੀਂ ਗੁਰੂ ਦੀਆਂ ਸਾਖੀਆਂ, ਸਾਹਿਬਜ਼ਾਦਿਆਂ ਦੀਆਂ ਸਾਖੀਆਂ ਅੰਦਰ ਜਾਣਗੀਆਂ ਤਾਂ ਸਾਡੇ ਬੱਚੇ ਸਿੱਖੀ ਦੇ ਵਿੱਚ ਪਰਪੱਕ ਹੋਣਗੇ। ਅੱਜ ਸਿੱਖੀ ਹੀ ਹੱਲ ਹੈ। ਅੱਜ ਸਾਹਿਬਜ਼ਾਦਿਆਂ ਦਾ ਇਤਿਹਾਸ ਹੀ ਆਪਾਂ ਪੜ੍ਹਦੇ ਆ ਨਾ ਕਿ ਨੰਬਰ ਘੱਟ ਆਏ ਤੇ ਬੱਚਿਆਂ ਨੇ ਆਪਣੇ ਆਪ ਨੂੰ ਨੁਕਸਾਨ ਕਰ ਲਿਆ, ਕਿਤੇ ਕਿਤੇ ਗੱਲਾਂ ਹੁੰਦੀਆਂ। ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਬਾਬਿਆਂ ਦਾ ਇਤਿਹਾਸ ਦੱਸਿਆ ਹੋਊਗਾ, ਜਿਹੜੇ ਇੱਥੇ ਕੋਤਵਾਲੀ ਸਾਹਿਬ ਆਏ ਔਰ ਇੱਥੇ ਉਹਨਾਂ ਨੂੰ ਭੁੱਖੇ ਰੱਖਿਆ ਗਿਆ, ਪਰ ਗੁਰੂ ਕੇ ਸਾਹਿਬਜ਼ਾਦੇ ਨਾ ਡਰੇ ਨਾ ਡੋਲੇ, ਦ੍ਰਿੜਤਾ ਦੇ ਨਾਲ ਰਹੇ। ਆਪਣੇ ਬੱਚਿਆਂ ਨੂੰ ਮੈਂ ਸਾਰੇ ਸਿੱਖਾਂ ਨੂੰ ਅਪੀਲ ਕਰਦਾ, ਜਦੋਂ ਵੀ ਪੰਜਾਬ ਦੀ ਧਰਤੀ ਤੇ ਫੋਰਨ ਵਾਲੇ ਵੀ ਆਓ ਜ਼ਰੂਰ, ਇਹ ਸਾਡਾ ਮੂਲ ਹੈ, ਸਾਡਾ ਮੁੱਢ ਹੈ, ਸਾਡੀ ਧਰਤੀ ਹੈ। ਜਦੋਂ ਬੱਚਿਆਂ ਨੂੰ ਇੱਥੇ ਲਿਆਉਣਾ, ਸਾਲ ਵਿੱਚ ਇੱਕ ਵਾਰੀ ਦੋ ਵਾਰੀ ਲਿਆਉਣਾ ਜ਼ਰੂਰ ਹੈ। ਆਪਣੇ ਸਾਹਿਬਜ਼ਾਦਿਆਂ ਨੂੰ ਇਸ ਕੋਤਵਾਲੀ ਦੇ ਦਰਸ਼ਨ ਵੀ ਕਰਾਉਣੇ, ਪਰਿਵਾਰ ਵਿਛੋੜਾ ਸਾਹਿਬ ਵੀ ਜਾਣਾ ਹੈ, ਫਤਿਹਗੜ੍ਹ ਸਾਹਿਬ ਵੀ ਜਾਣਾ ਹੈ, ਚਮਕੌਰ ਦੀ ਗੜ੍ਹੀ ਵੱਲ ਵੀ ਜਾਣਾ ਹੈ, ਕਤਲਗੜ੍ਹ ਸਾਹਿਬ ਵੀ ਜਾਣਾ ਹੈ, ਅਨੰਦਪੁਰ ਸਾਹਿਬ ਵੀ ਜਾਣਾ ਹੈ, ਸ਼੍ਰੀ ਦਰਬਾਰ ਸਾਹਿਬ ਵੀ ਜਾਣਾ ਹੈ। ਪਰ ਬੱਚਿਆਂ ਨੂੰ ਲਿਆ ਕੇ ਆ ਦਿਖਾਓ ਕੋਤਵਾਲੀ ਸਾਹਿਬ। ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਇੱਥੇ ਕੈਦ ਕੀਤੇ ਸੀ ਤੇ ਬਜ਼ੁਰਗ ਮਾਤਾ ਗੁਜਰ ਕੌਰ ਜੀ। ਪਰ ਕੋਈ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਅਸੂਲਾਂ ਤੋਂ ਟੱਸ ਤੋਂ ਮਸ ਨਹੀਂ ਕਰ ਸਕਿਆ, ਉਹ ਕਾਇਮ ਰਹੇ। ਜੇ ਅਸੀਂ ਆਪਣੇ ਬੱਚਿਆਂ ਨੂੰ ਇੱਕ ਕੋਤਵਾਲੀ ਦਿਖਾਵਾਂਗੇ ਔਰ ਇਤਿਹਾਸ ਦੱਸਾਂਗੇ ਤੇ ਦੁਨੀਆ ਦੇ ਵਿੱਚ ਬੱਚੇ ਵਿਚਰਦਿਆਂ ਰਹਿੰਦਿਆਂ ਇੱਕ ਤੇ ਮੁਸ਼ਕਲਾਂ ਦੇ ਸਮੇਂ ਘਬਰਾਉਣਗੇ ਨਹੀਂ, ਤੇ ਦੂਜਾ ਸਿੱਖੀ ਦੇ ਵਿੱਚ ਉਹ ਪਰਪੱਕ ਰਹਿਣਗੇ, ਕਿਉਂਕਿ ਉਹਨਾਂ ਦੇ ਅੰਦਰ ਸਾਹਿਬਜ਼ਾਦਿਆਂ ਦੀਆਂ ਸਾਖੀਆਂ, ਗੁਰੂ ਕੀਆਂ ਸਾਖੀਆਂ ਦੀ ਗੱਲ ਹੋਵੇਗੀ। ਤਾਂ ਆਪਾਂ ਅੱਜ ਇਹੋ ਹੀ ਸਿੱਖ ਕੇ ਜਾਣਾ ਹੈ, ਆਪਣੀ ਮਿੱਟੀ, ਆਪਣੀ ਸਰਜ਼ਮੀਨ। ਕਿਉਂਕਿ ਮੈਂ ਥੋੜਾ ਜਿਹਾ ਪੁਆਧ ਕੇ ਇਲਾਕੇ 'ਚ ਖੜਾ ਤੇ ਮੇਰਾ ਫਰਜ਼ ਆ ਮੈਂ ਗੱਲ ਕਰਾਂ। ਬਾਬਾ ਫਰੀਦ ਸਾਹਿਬ ਆਖਦੇ ਆ, ਭਗਤ ਸ਼ੇਖ ਫਰੀਦ ਜੀ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇੜ ਨਾ ਕੋਏ, ਜੀਵੰਦਿਆਂ ਪੈਰਾਂ ਤੱਲੇ ਮੋਇਆਂ ਉੱਪਰ ਹੋਏ। ਉਹ ਕਹਿੰਦੇ ਆ ਮਿੱਟੀ ਨੂੰ ਕਦੀ ਮਾੜਾ ਨਾ ਕਿਹੋ। ਆਪਾਂ ਕੱਪੜੇ ਪਹਿਨੇ ਆ ਤੇ ਪੈਦਾ ਕਿੱਥੋਂ ਹੋਏ? ਕਪਾਹ ਕਿੱਥੋਂ ਪੈਦਾ ਹੁੰਦੀ? ਮਿੱਟੀ ਤੋਂ। ਆਪਾਂ ਰਾਸ਼ਨ ਖਾਨੇ, ਰੋਟੀ ਪਾਣੀ ਛਕਦੇ ਆ, ਕਿੱਥੋਂ ਪੈਦਾ ਹੁੰਦਾ? ਮਿੱਟੀ ਤੋਂ। ਮਿੱਟੀ ਦੇ ਉੱਤੇ ਹੀ ਤੁਰਦੇ ਆ ਤੇ ਜਦੋਂ ਖਤਮ ਹੁੰਨੇ ਆ ਮਿੱਟੀ ਦੇ ਵਿੱਚ ਹੀ ਮਿਲਦੇ ਆ। ਇਸ ਕਰਕੇ ਮਿੱਟੀ ਦੇ ਵਫਾਦਾਰ ਰਹਿਣਾ ਤੇ ਪੁਆਧ ਵਾਲਿਓ ਜ਼ਮੀਨਾਂ ਨਹੀਂ ਵੇਚਣੀਆਂ। ਅਸੀਂ ਟੁਕੜਿਆਂ ਦੇ ਵਿੱਚ ਆਪਣੇ ਪੰਜਾਬ ਨੂੰ ਵੇਚ ਰਹੇ ਹਾਂ। ਸਾਡੇ ਬਾਬਿਆਂ ਨੇ, ਸਾਡੇ ਬਜ਼ੁਰਗਾਂ ਨੇ ਇਸ ਧਰਤੀ ਦੀ ਵੀ ਲੜਾਈ ਲੜੀ। ਇਹ ਪੰਜਾਬ ਸਾਡਾ ਹੋਮਲੈਂਡ ਹੈ। ਅਸੀਂ ਛੋਟੇ ਛੋਟੇ ਲਾਲਚਾਂ ਲਈ ਛੋਟੇ ਛੋਟੇ ਸੌ ਗੱਜ ਦਾ ਟੁਕੜਾ ਦੋ ਸੌ ਗੱਜ ਦਾ ਕਰ ਕਰਕੇ ਔਰ ਵੱਡੇ ਵੱਡੇ ਲੋਕਾਂ ਦੇ ਰਾਹੀਂ ਪੰਜਾਬ ਵੇਚ ਰਹੇ ਹਾਂ। ਤੇ ਜੇ ਪੰਜਾਬ ਵਿਕ ਗਿਆ ਤੇ ਬਾਅਦ ਵਿੱਚ ਸਾਡਾ ਦਾਅਵਾ ਕਿੱਥੇ? ਇਸ ਕਰਕੇ ਪੁਆਧ ਵਿੱਚ ਇਹ ਬਹੁਤ ਜ਼ੋਰ ਹੈ। ਜਿੰਨੀਆਂ ਕੁ ਜ਼ਮੀਨਾਂ ਬਚੀਆਂ ਬਚਾਉਣੀਆਂ ਚਾਹੀਦੀਆਂ, ਸਾਡੇ ਪੁਰਖਿਆਂ ਦੀ ਧਰਤੀ ਆ। ਇੱਥੇ ਸਾਡੀਆਂ ਯਾਦਾਂ, ਇੱਥੇ ਸਾਡੀ ਸਿੱਖੀ, ਇੱਥੇ ਸਾਡੀਆਂ ਸ਼ਹਾਦਤਾਂ, ਇੱਥੇ ਸਾਡਾ ਦਾਅਵਾ ਹੈ। ਅਸੀਂ ਦਾਅਵਾ ਛੱਡ ਵੀ ਨਹੀਂ ਸਕਦੇ। ਤਾਂ ਆਪਾਂ ਇਸ ਪਾਸਿਓਂ ਸੁਚੇਤ ਰਹਿਣਾ। ਗੁਰੂ ਕੇ ਲਾਲਾਂ ਦੀਆਂ, ਸਾਹਿਬਜ਼ਾਦਿਆਂ ਦੀਆਂ ਸਾਖੀਆਂ ਦੱਸਣੀਆਂ। ਸਾਹਿਬਜ਼ਾਦਿਆਂ ਨੂੰ ਕਿੰਨੇ ਲਾਲਚ ਦਿੱਤੇ, ਡਰ ਤੇ ਦਿੱਤੇ, ਲਾਲਚ ਵੀ ਤੇ ਦਿੱਤੇ ਨਾ। ਸਿੱਖ ਕਦੀ ਲਾਲਚੀ ਨਹੀਂ ਹੁੰਦਾ। ਸਿੱਖ ਆਪਣੇ ਗੁਰੂ ਦਾ, ਗੁਰੂ ਗ੍ਰੰਥ ਦਾ, ਗੁਰੂ ਪੰਥ ਦਾ ਹਮੇਸ਼ਾ ਵਫਾਦਾਰ ਹੁੰਦਾ। ਉਹਦੀ ਆਖਰੀ ਤੇ ਪਹਿਲੀ ਵਫਾਦਾਰੀ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਨਾਲ ਹੈ, ਸਿੱਖੀ ਨਾਲ ਹੈ, ਗੁਰੂ ਦੇ ਫਲਸਫੇ ਨਾਲ ਹੈ। ਅੱਜ ਆਪਾਂ ਉਸ ਥਾਂ ਦੇ ਉੱਤੇ ਬੈਠੇ ਹਾਂ ਜਿੱਥੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਦੇ ਵਿੱਚ ਕੈਦ ਰੱਖਿਆ ਮਾਤਾ ਗੁਜਰ ਕੌਰ ਜੀ। ਗੁਰੂ ਕਿਰਪਾ ਕਰੇ ਇਹ ਜੋ ਗੁਰਮਤਿ ਸਮਾਗਮ ਆ, ਇਹਨਾਂ ਨੇ ਬਹੁਤ ਕੁਝ ਬਦਲਿਆ। ਮੈਂ ਦੇਖਿਆ ਦੂਰ ਤੱਕ ਸੰਗਤ, ਉਹ ਰੂਹਾਂ, ਉਹ ਗੁਰਮੁਖ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ, ਜਿਨ੍ਹਾਂ ਨੇ ਦਿਲੋਂ ਇਸ ਪਾਸੇ ਕੰਮ ਕੀਤਾ, ਦਿਲੋਂ ਅੰਦਰੋਂ। ਔਰ ਉਹਦਾ ਆਪਾਂ ਦੇਖ ਰਹੇ ਹਾਂ, ਕੋਈ ਬੰਦੇ ਕਰਕੇ ਨਹੀਂ ਇੱਥੇ ਆਇਆ, ਅਸੀਂ ਸਾਰੇ ਸਾਹਿਬਜ਼ਾਦਿਆਂ ਕਰਕੇ, ਗੁਰੂ ਕਰਕੇ ਆਏ ਹਾਂ। ਪਰ ਜਿਹੜੇ ਗੁਰਮੁਖਾਂ ਨੇ ਇਸ ਪਾਸੇ ਨੂੰ ਕਦਮ ਵਧਾਏ, ਸੰਗਤ ਦੇ ਜੋੜਨ ਦਾ ਸਬੱਬ ਬਣਾਇਆ, ਤੇ ਗੁਰੂ ਕੀ ਸੰਗਤ ਜਿਹੜੀ ਆਉਂਦੀ ਆ, ਇਹਨਾਂ ਉੱਤੇ ਗੁਰੂ ਦੀਆਂ ਹਮੇਸ਼ਾ ਹੀ ਬਖਸ਼ਿਸ਼ਾਂ, ਰਹਿਮਤਾਂ ਬਣੀਆਂ ਰਹਿਣਗੀਆਂ। ਬਾਕੀ ਕੁੱਲ ਦੁਨੀਆ ਦੇ ਵਿੱਚ ਹੀ ਆਪਾਂ ਹੁਣ ਦਿਨ ਮਨਾ ਰਹੇ ਹਾਂ। ਹਰ ਪਾਸੇ ਸਫਰ-ਏ ਸ਼ਹਾਦਤ ਨਾਮ ਇੱਥੋਂ ਦਿੱਤਾ ਹੈ, ਤੇ ਭਾਵੇਂ ਆਗਰੇ ਮਨਾ ਰਹੇ, ਉਹਦਾ ਵੀ ਨਾਮ ਹੈ ਸਫਰ-ਏ ਸ਼ਹਾਦਤ। ਭਾਵੇਂ ਕੋਈ ਕੈਨੇਡਾ ਕਈ ਗੁਰਦੁਆਰੇ ਮਨਾਉਂਦੇ ਆ, ਨਾਮ ਹੈ ਸਫਰ-ਏ ਸ਼ਹਾਦਤ। ਇਹ ਸਫਰ-ਏ ਸ਼ਹਾਦਤ ਸਾਡੇ ਅੰਦਰ ਚੜ੍ਹਦੀ ਕਲਾ, ਸਾਡੇ ਅੰਦਰ ਪਿਆਰ ਗੁਰੂ ਪ੍ਰਤੀ, ਮੁਹੱਬਤ, ਤੇ ਅਸੀਂ ਆਪਸ ਵਿੱਚ ਭੈਣ ਭਰਾ ਵਾਂ, ਸਾਂਝਾ ਪਰਿਵਾਰ ਆ, ਮਿਲ ਵਰਤਣ ਦੀ ਭਾਵਨਾ ਤੇ ਗੁਰਬਾਣੀ ਦੇ ਨਾਲ ਜੁੜਨਾ, ਇਹ ਸਾਰਾ ਕੁਝ ਸਿਖਾਉਂਦਾ ਹੈ। ਅੱਜ ਕੋਤਵਾਲੀ ਸਾਹਿਬ ਆ, ਗੁਰੂ ਕਿਰਪਾ ਕਰੇ, ਮਿਹਰ ਕਰੇ। ਇਹ ਵੀ ਚੇਤੇ ਰੱਖਣਾ ਹੈ, ਸਾਹਿਬਜ਼ਾਦਿਆਂ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਵੀ ਕੈਦ ਹੋਏ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਵੀ ਕੈਦ ਹੋਏ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਵੀ ਕੈਦ ਕੀਤਾ ਜਦੋਂ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ। ਅੱਜ ਵੀ ਇਹ ਕੌਤਵਾਲੀਆਂ ਨਹੀਂ ਬਦਲੀਆਂ ਨੇ। ਕਿਤੇ ਸਾਡੇ ਸਾਹਿਬਜ਼ਾਦਿਆਂ ਦੇ ਵਾਰਸ ਤਿਹਾੜ ਕੈਦ ਨੇ, ਕਿਤੇ ਬੜੈਲ ਕੈਦ ਨੇ, ਕਿਤੇ ਪਟਿਆਲੇ ਕੈਦ ਨੇ, ਪਰ ਅੰਦਰ ਦਾ ਜਜ਼ਬਾ ਉਹੀ ਹੈ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ,
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਉਹ ਸਭਨਾ ਕੀ ਰੇਣੁਕਾ, ਉਹ ਸਭਨਾ ਕੀ ਰੇਣੁਕਾ,
ਸਭਨਾ ਕੀ ਰੇਣੁਕਾ, ਓ ਸਭਨਾ ਕੀ ਰੇਣੁਕਾ।
ਤਉ ਆਓ ਹਮਾਰੇ ਪਾਸ, ਤਉ ਆਓ ਹਮਾਰੇ ਪਾਸ।
ਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ।
ਅੱਜ ਲੋੜ ਆ ਹਰ ਦਾਦੀ ਮਾਤਾ ਗੁਜਰ ਕੌਰ ਜੀ ਤੋਂ ਸੇਧ ਲਵੇ, ਬੱਚਿਆਂ ਨੂੰ ਸਾਖੀ ਦੱਸੇ। ਹਰ ਮਾਂ ਮਾਤਾ ਅਜੀਤ ਕੌਰ ਤੇ ਮਾਤਾ ਸਾਹਿਬ ਕੌਰ ਜੀ ਤੋਂ ਸੇਧ ਲਵੇ, ਸਾਖੀਆਂ ਦੇ ਨਾਲ ਜੋੜੇ, ਬਾਣੀ ਦੇ ਨਾਲ ਜੋੜੇ। ਮੈਂ ਗੁਰੂ ਅੱਗੇ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਮੁੱਖ ਗ੍ਰੰਥੀ ਸ਼੍ਰੀ ਫਤਿਹਗੜ੍ਹ ਸਾਹਿਬ, ਇਹ ਗੁਰੂ ਦੀ ਕਿਰਪਾ ਹੀ ਆ ਭਈ ਇਹ ਮੁੱਖ ਗ੍ਰੰਥੀ ਫਤਿਹਗੜ੍ਹ ਸਾਹਿਬ ਦੇ ਸ਼ਹੀਦਾਂ ਦੇ ਸਥਾਨ ਦੇ, ਔਰ ਫਤਿਹਗੜ੍ਹ ਸਾਹਿਬ ਨੂੰ ਇਹ ਘਰ ਘਰ ਦੇ ਵਿੱਚ ਲੈ ਕੇ ਵੀ ਚਲੇ ਗਏ, ਇਹ ਕਿਰਪਾ ਹੈ। ਔਰ ਵੱਡਾ ਯੋਗਦਾਨ ਗੁਰੂ ਕੀ ਸੰਗਤ ਦਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਗੁਰੂ ਕਿਰਪਾ ਕਰੇ। ਜਿਤਨੇ ਵੀ ਗੁਰੂ ਘਰ ਦੇ ਕੀਰਤਨੀਏ ਸਿੰਘ ਇਹਨਾਂ ਦਿਨਾਂ ਦੇ ਵਿੱਚ ਸੇਵਾ ਕਰਦੇ, ਮਹਾਰਾਜ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਅਸੀਂ ਜੋ ਗੁਰਮਤਿ ਸੰਗੀਤ ਸ਼ੈਲੀ ਆ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਸਹਿਜ ਦੇ ਨਾਲ ਇਸੇ ਤਰ੍ਹਾਂ ਹੀ ਗੁਰਬਾਣੀ ਦਾ ਕੀਰਤਨ ਕਰਦੇ ਰਹੀਏ। ਭੁੱਲ ਗਲਤੀ ਦੀ ਮਾਫੀ ਜੀ। ਸਮੁੱਚੀ ਸੰਗਤ ਦਾ ਤੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਬਾਬਿਆਂ ਦਾ, ਸਾਹਿਬਜ਼ਾਦਿਆਂ ਦਾ, ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।